ਸਵਾਗਤ ਕਰਦੇ ਹਾਂ ਆਪਣੇ ਸਾਰੇ ਦਰਸ਼ਕਾਂ ਦਾ ਔਰ ਅੱਜ ਗੱਲਬਾਤ ਦਾ ਵਿਸ਼ਾ ਰਹੇਗਾ ਪਰਾਲੀ ਦੀ ਸਾਂਭ ਸੰਭਾਲ ਨਾ ਹੋਣ ਕਾਰਨ ਕਣਕ ਦੀ ਬਿਜਾਈ ਜੋ ਪ੍ਰਭਾਵਿਤ ਹੋ ਗਈ ਹੈ, ਉਸ ਦੇ ਨਾਲ ਕਿਸਾਨਾਂ ਦੀ ਪਰੇਸ਼ਾਨੀ ਕਿੰਨੀ ਕੁ ਵੱਧ ਚੁੱਕੀ ਹੈ। ਅੱਜ ਦੀ ਗੱਲਬਾਤ ਵਿੱਚ ਮੇਰੇ ਨਾਲ ਸ਼ਾਮਲ ਰਹਿਣਗੇ ਤੀਰਥ ਸਿੰਘ ਰੱਕੜ, ਸੀਨੀਅਰ ਪੱਤਰਕਾਰ, ਜੋ ਕਿ ਸਮੇਂ-ਸਮੇਂ ਤੇ ਕਿਸਾਨਾਂ ਦੇ ਮਸਲਿਆਂ ਤੇ ਲਿਖਦੇ ਰਹਿੰਦੇ ਹਨ ਅਤੇ ਉਹਨਾਂ ਦੇ ਨਾਲ ਹੀ ਛੋਟੇ ਕਿਸਾਨਾਂ ਦੇ ਮਸਲਿਆਂ ਦੇ ਮਾਹਰ ਜਵਿੰਦਰ ਸਿੰਘ ਸਿੰਬਲੀ ਵੀ ਸਾਡੇ ਨਾਲ ਗੱਲਬਾਤ ਕਰਨਗੇ। ਹਾਲਾਂਕਿ ਸੂਬਾ ਸਰਕਾਰ ਵੱਲੋਂ ਪਰਾਲੀ ਨੂੰ ਸਾਂਭਣ ਲਈ ਯੰਤਰ ਤੇ ਪ੍ਰਬੰਧ ਕੀਤੇ ਗਏ ਸਨ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਛੋਟੇ ਕਿਸਾਨਾਂ ਤੱਕ ਇਹ ਸਰਕਾਰ ਦੀ ਸਹੂਲਤ ਸਹੀ ਤਰੀਕੇ ਨਾ ਅੱਪੜਨ ਕਾਰਨ ਬਹੁਤੇ ਕਿਸਾਨ ਵਾਂਝੇ ਰਹਿ ਗਏ ਪਰਾਲੀ ਨੂੰ ਸੰਭਾਲਣ ਵਿੱਚ। ਇਸ ਲਈ ਆਉਣ ਵਾਲੇ ਸਮੇਂ ਵਿੱਚ ਲੋੜ ਹੈ ਕਿ ਸਰਕਾਰ ਇਸ ਪਾਸੇ ਧਿਆਨ ਦੇਵੇ ਤਾਂ ਕਿ ਅੱਗੋਂ ਤੋਂ ਪਰਾਲੀ ਦੀ ਸਾਂਭ ਸੰਭਾਲ ਵਿੱਚ ਕਿਸਾਨਾਂ ਨੂੰ, ਖਾਸ ਕਰਕੇ ਛੋਟੇ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਮੇਰੇ ਨਾਲ ਜੁੜ ਚੁੱਕੇ ਨੇ ਤੀਰਥ ਸਿੰਘ ਰੱਕੜ ਜੀ, ਜੋ ਕਿ ਸੀਨੀਅਰ ਪੱਤਰਕਾਰ ਨੇ ਇਲਾਕੇ ਦੇ, ਤਾਂ ਕਿਸਾਨਾਂ ਦੇ ਮਸਲੇ ਤੇ ਸਮੇਂ-ਸਮੇਂ ਤੇ ਲਿਖਦੇ ਰਹਿੰਦੇ ਨੇ ਤੇ ਕਾਫੀ ਜ਼ੋਰਦਾਰ ਤੇ ਅਸਰਦਾਰ ਤਰੀਕੇ ਇਹਨਾਂ ਦੀਆਂ ਲਿਖਤਾਂ ਨਾਲ ਕਿਸਾਨ ਮਸਲੇ ਸਰਕਾਰਾਂ ਦੇ ਧਿਆਨ 'ਚ ਆਉਂਦੇ ਰਹਿੰਦੇ ਨੇ। ਸਵਾਗਤ ਹੈ ਤੀਰਥ ਜੀ ਸਭ ਤੋਂ ਪਹਿਲਾਂ ਤੁਹਾਡਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸ਼ੋਰੀ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਜਿਸ ਤਰ੍ਹਾਂ ਕਿ ਆਪਣੇ ਇਲਾਕੇ ਵਿੱਚ ਗੱਲ ਕਰੀਏ ਕਿਸਾਨਾਂ ਦੇ ਮਸਲਿਆਂ ਵਿੱਚੋਂ ਜੋ ਪਰਾਲੀ ਦੀ ਸਾਂਭ ਸੰਭਾਲ ਦਾ ਮਸਲਾ ਬੜਾ ਗੰਭੀਰ ਮੁੱਦਾ ਰਿਹਾ ਪਿਛਲੇ ਸਮੇਂ 'ਚ ਤੇ ਕਣਕ ਦਾ ਬਿਜਾਈ ਤੋਂ ਪ੍ਰਭਾਵਿਤ ਹੋ ਰਹੀ ਹੈ। ਕੀ ਜ਼ਮੀਨੀ ਹਕੀਕਤ ਤੇ ਕੀ ਹੈ, ਜਰਾ ਡਿਟੇਲ ਵਿੱਚ ਦੱਸਣਾ ਸਾਰੀ ਜੀ।
ਹਾਂਜੀ, ਇਸ ਵਾਰ ਮਾਨਯੋਗ ਸੁਪਰੀਮ ਕੋਰਟ, ਗ੍ਰੀਨ ਟ੍ਰਿਬਿਊਨਲ ਤੇ ਸਰਕਾਰ ਵੱਲੋਂ ਕਾਫੀ ਜ਼ੋਰਦਾਰ ਤਰੀਕੇ ਨਾਲ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਜਿੱਦਾਂ ਪਿੰਡਾਂ ਵਿੱਚ ਜਾਗਰੂਕਤਾ ਕੈਂਪ ਲਾਏ ਗਏ ਸੀਗੇ ਤੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਾਗਰੂਕ ਕੀਤਾ ਗਿਆ ਤੇ ਪ੍ਰਸ਼ਾਸਨ ਵੱਲੋਂ ਵੀ ਮਤਲਬ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਸੀਗਾ ਕਿ ਪਰਾਲੀ ਦੀ ਸਾਂਭ ਸੰਭਾਲ ਲਈ ਉਹਨਾਂ ਦੀ ਜਿਹੜੀ ਆ ਪੂਰੀ ਤਰ੍ਹਾਂ ਨਾਲ ਸਹਾਇਤਾ ਕੀਤੀ ਜਾਊਗੀ। ਇਹਦੇ ਵਿੱਚ ਖੇਤੀਬਾੜੀ ਦਫ਼ਤਰ ਵੀ ਸ਼ਾਮਲ ਸੀ। ਪਰ ਜ਼ਮੀਨੀ ਪੱਧਰ ਤੇ ਉਹ ਜਿਹੜੀ ਸਹੂਲਤ ਆ, ਉਹ ਸਿਰਫ ਕੁਝ ਇੱਕ ਅਸਰ ਰਸੂਖ ਵਾਲੇ ਜਾਂ ਸਰਕਾਰੀ ਹਮਾਇਤੀ ਕਿਸਾਨਾਂ ਤੱਕ ਹੀ ਸੀਮਿਤ ਰਹਿ ਗਈ। ਤੇ ਛੋਟੇ ਤੇ ਮੱਧ ਵਰਗ ਨਾਲ ਸੰਬੰਧਿਤ ਜਿਹੜੇ ਕਿਸਾਨ ਸੀਗੇ, ਉਹਨਾਂ ਤੱਕ ਗੰਢਾਂ ਬੰਨ੍ਹਣ ਵਾਲੀ ਜਿਹੜੀ ਮਸ਼ੀਨਰੀ ਸੀ ਨਾ, ਉਹ ਪਹੁੰਚ ਨਹੀਂ ਸਕੀ। ਜਿਸ ਕਰਕੇ
ਹਾਂਜੀ, ਹਾਂਜੀ। ਬੋਲੋ, ਬੋਲੋ ਪਲੀਜ਼।
ਜਿਸ ਕਰਕੇ ਪਰਾਲੀ ਦੀ ਜਿਹੜੀ ਇਸ ਵਾਰ ਹੈ ਨਾ, ਚੁੱਕਣ ਦਾ ਜਿਹੜਾ ਸੀਗਾ ਕੰਮ, ਉਹ ਕਾਫੀ ਲੇਟ ਹੋ ਚੁੱਕਾ ਤੇ ਕਿਸਾਨ ਇਨ੍ਹੀਂ ਦਿਨੀਂ ਵੀ ਕਣਕ ਦੀ ਫਸਲ ਬੀਜਣ ਲਈ ਉਲਝੇ ਹੋਏ ਆ ਆਪੋ ਆਪਣੇ ਖੇਤਾਂ 'ਚ।
ਠੀਕ ਹੈ, ਯਾਨੀ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਸਾਲ ਕਣਕ ਦੀ ਬਿਜਾਈ ਪ੍ਰਭਾਵਿਤ ਹੋ ਰਹੀ ਆ।
ਹਾਂਜੀ, ਬਿਲਕੁਲ ਹੋ ਰਹੀ ਆ ਤੇ ਕਿਸਾਨਾਂ ਨੇ ਵੈਸੇ ਮਨ ਬਣਾਇਆ ਸੀਗਾ ਐਤਕੀ ਕਾਫੀ ਹੱਦ ਤੱਕ ਜਿਹੜੀਆਂ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਉਹਨਾਂ ਵਿੱਚ ਕਮੀ ਆਈ ਸੀ। ਕਿਸਾਨਾਂ ਨੇ ਆਪਣੇ ਤੌਰ ਤੇ ਮਨ ਬਣਾ ਲਿਆ ਸੀ ਕਿ ਅੱਗ ਜਿਹੜੀ ਆ ਉਹ ਨਾ ਲਾਈ ਜਾਵੇ। ਪਰ ਜੇਕਰ ਸਰਕਾਰ ਵੱਲੋਂ ਪੂਰੀ ਤਰ੍ਹਾਂ ਨਾਲ ਸਮੇਂ ਸਿਰ ਢੁਕਵੀਂ ਮਦਦ ਮਿਲ ਜਾਂਦੀ ਤਾਂ ਮੇਰਾ ਖਿਆਲ ਆ ਕਿ ਅੱਗੇ ਤੋਂ ਇਹ ਟੋਟਲੀ ਜਿਹੜਾ ਆ ਅੱਗ ਲਾਉਣ ਦੀਆਂ ਘਟਨਾਵਾਂ ਬੰਦ ਹੋ ਸਕਦੀਆਂ ਸਨ। ਪਰ ਫਿਰ ਵੀ ਕਿਤੇ ਕਿਤੇ ਲੱਗੀ ਆ, ਸਰਕਾਰ ਵੱਲੋਂ ਸਖਤੀ ਵੀ ਕੀਤੀ ਗਈ ਆ। ਪਰ ਜਿਹੜੀ ਕਣਕ ਦੀ ਬਿਜਾਈ ਦਾ ਢੁਕਵਾਂ ਸਮਾਂ ਆ ਉਹ ਨਵੰਬਰ ਮਹੀਨੇ 'ਚ ਗਿਣਿਆ ਜਾਂਦਾ ਖੇਤੀਬਾੜੀ ਮਾਹਰਾਂ ਅਨੁਸਾਰ।
ਹਾਂਜੀ।
ਹੁਣ ਤੇ ਦਸੰਬਰ ਮਹੀਨਾ ਆ ਗਿਆ, ਹਾਲੇ ਵੀ ਪਿੰਡਾਂ 'ਚ ਕਾਫੀ ਜਿਹੜਾ ਹਿੱਸਾ ਆ ਉਹ ਕਣਕ ਦੀ ਬਿਜਾਈ ਤੋਂ ਵਾਂਝਾ ਰਹਿੰਦਾ ਜੀ।
ਯਾਨੀ ਫਿਰ ਹੁਣ ਕਿਸਾਨ ਪਛੇਤੀ ਕਣਕ ਲਾਉਣਗੇ ਤੁਹਾਡੇ ਹਿਸਾਬ ਨਾਲ?
ਜੇਕਰ ਖੇਤੀਬਾੜੀ ਮਹਿਕਮੇ ਦੀਆਂ ਜਾਂ ਖੇਤੀ ਮਾਹਿਰਾਂ ਦੀਆਂ ਹਦਾਇਤਾਂ ਦੇਖੀਆਂ ਜਾਣ ਤਾਂ ਹੁਣ ਤਾਂ ਉਹੀ ਕਿਸਮਾਂ ਬੀਜੀਆਂ ਜਾ ਸਕਦੀਆਂ ਜਿਹੜੀਆਂ ਕਿ ਥੋੜ੍ਹੀਆਂ ਪਛੇਤੀਆਂ ਆ। ਤੇ ਪਰ ਜ਼ਿਆਦਾਤਰ ਕਿਸਾਨਾਂ ਨੇ ਨਾ ਉਹ ਪਿਛਲੀ ਫਸਲ ਦਾ ਬੀਜ ਜਿਹੜਾ ਆਪਣੇ ਕੋਲ ਰੱਖਿਆ ਹੁੰਦਾ ਆ, ਤੇ ਉਹਨਾਂ ਦੇ ਵਿੱਚ ਫਿਰ ਉਹ ਹੁਣ ਕਈ ਕਿਸਾਨ ਆ ਜਿਹੜੇ ਮੁੱਲ ਲੈ ਕੇ ਨਹੀਂ ਮਤਲਬ ਬੀਜ ਪਾ ਸਕਦੇ, ਉਹਨਾਂ ਨੇ ਆਪਣੇ ਘਰੋਂ ਬੀਜ ਜਿਹੜਾ ਪਾਉਣਾ ਹੁੰਦਾ ਆ। ਇਸ ਕਰਕੇ ਇਸ ਵਾਰ ਥੋੜ੍ਹੀ ਕਣਕ ਦੀ ਬਿਜਾਈ ਜਿਹੜੀ ਪ੍ਰਭਾਵਿਤ ਹੋ ਰਹੀ ਆ, ਜਿਸ ਨਾਲ ਲੱਗਦਾ ਵੀ ਥੋੜ੍ਹਾ ਝਾੜ ਵੀ ਘੱਟ ਆਉਣ ਦੇ ਆਸਾਰ ਹੋ ਸਕਦੇ ਆ।
ਝਾੜ ਪ੍ਰਭਾਵਿਤ ਹੋਏਗਾ ਇਹਦੇ ਨਾਲ ਜਦੋਂ ਬੀਜ ਆਪਾਂ ਅਗੇਤਾ ਪਾਉਣਾ ਤੇ ਟਾਈਮ ਪਛੇਤੇ ਵਾਲਾ ਹੋ ਚੁੱਕਾ ਹੈ ਨਾ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ। ਇਸ ਵਾਰ ਤੇ ਜਿੱਦਾਂ ਵੀ ਕਿਸਾਨ ਜਿਹੜੇ ਮਟਰ ਵੀ ਲਾਉਂਦੇ ਆ ਨਾ, ਮਟਰਾਂ ਦੀ ਬਿਜਾਈ ਤੇ ਉਹ ਤੋਂ ਪਹਿਲਾਂ ਕਣਕ ਦੀ ਬਿਜਾਈ ਜਿਹੜੀ ਲਗਭਗ ਹੋ ਚੁੱਕੀ ਹੁੰਦੀ ਹੈ। ਜਦੋਂ ਮਟਰਾਂ ਦੇ ਖੇਤ ਵਿਹਲੇ ਹੁੰਦੇ ਆ ਤਾਂ ਉਹਨਾਂ ਵਿੱਚ ਪਛੇਤੀਆਂ ਕਿਸਮਾਂ ਕਿਸਾਨਾਂ ਵੱਲੋਂ ਬੀਜੀਆਂ ਜਾਂਦੀਆਂ, ਪਰ ਇਸ ਵਾਰ ਤੇ ਸਾਰਾ ਕੁਛ ਇਕੱਠਾ ਹੀ ਚੱਲ ਰਿਹਾ ਜੀ। ਮਟਰਾਂ ਦੀ ਤੁੜਾਈ ਹੋ ਚੁੱਕੀ ਆ ਤੇ ਉਹੀ ਜਿਹੜੀ ਕਣਕ ਦੀ ਬਿਜਾਈ ਦਾ ਕੰਮ ਹਜੇ ਵਿਚਾਲੇ ਪਿਆ।
ਵੈਸੇ ਵੱਖਰੀ ਗੱਲ ਆ ਕਿ ਮਟਰ ਦੀ ਫਸਲ ਇਸ ਵਾਰ ਪਿਛਲੇ ਸਾਲਾਂ ਨਾਲੋਂ ਘੱਟ ਹੋਈ ਹੈ ਤੁਹਾਡੇ ਇਲਾਕੇ 'ਚ?
ਮਟਰ ਦੀ ਫਸਲ ਬਹੁਤ ਜ਼ਿਆਦਾ ਘੱਟ ਹੋਈ ਆ। ਕੁਛ ਮੌਸਮ ਦਾ ਵੀ ਪ੍ਰਭਾਵ ਕਹਿ ਸਕਦੇ ਹਾਂ ਆਪਾਂ, ਜਿੱਦਾਂ ਮੌਸਮ ਵਿੱਚ ਗਰਮੀ ਹੋਣ ਕਰਕੇ ਮਟਰਾਂ ਦੀ ਜਿਹੜੀ ਫਸਲ ਆ ਉਹ ਪੂਰੀ ਤਰ੍ਹਾਂ ਨਹੀਂ ਹੋ ਸਕੀ। ਜਿਹੜੇ ਅੱਗੇ ਖੇਤਾਂ ਦੇ ਵਿੱਚ 20-20, 25-25 ਕੁਇੰਟਲ ਆਮ ਮਟਰ ਨਿਕਲਦੇ ਸੀ, ਇਸ ਵਾਰ ਉਹ ਐਵਰੇਜ 7 ਜਾਂ 8 ਜਾਂ ਵੱਧ ਤੋਂ ਵੱਧ ਕਿਸੇ ਦੇ 10 ਕੁਇੰਟਲ ਹੀ ਪ੍ਰਤੀ ਖੇਤ ਜਿਹੜੇ ਮਟਰ ਨਿਕਲੇ ਆ। ਤੇ ਮਟਰਾਂ ਦਾ ਜਿਹੜਾ ਖਰਚਾ ਆ ਉਹ ਬਹੁਤ ਜ਼ਿਆਦਾ ਸੀ, ਬੀਜ ਵੀ ਪਿਛਲੇ ਸਾਲਾਂ ਨਾਲੋਂ ਮਹਿੰਗਾ ਸੀ। ਇਸ ਕਰਕੇ ਕਿਸਾਨਾਂ ਨੂੰ ਹਰ ਪਾਸੇ ਜਿਹੜਾ ਉਹ ਆਰਥਿਕ ਤੌਰ ਤੇ ਘਾਟਾ ਹੀ ਪੈ ਰਿਹਾ।
ਦੋਹਰਾ ਨੁਕਸਾਨ ਹੋ ਰਿਹਾ, ਇੱਕ ਤਾਂ ਵੈਸੇ ਕਣਕ ਦੀ ਫਸਲ ਪ੍ਰਭਾਵਿਤ ਹੋ ਜਾਣੀ, ਉੱਪਰੋਂ ਇਹ ਸਫਾਈ ਨਹੀਂ ਹੋਈ ਖੇਤਾਂ ਦੀ। ਇੱਕ ਜਿਹੜੀ ਬਾਰਿਸ਼ ਨਹੀਂ ਇਸ ਵਾਰ ਦੀਵਾਲੀ ਦੇ ਲਾਗੇ ਛਾਗੇ ਹੋਈ, ਇਹਦੇ ਨਾਲ ਵੀ ਕੁਛ ਨੁਕਸਾਨ ਹੋਇਆ ਲੋਕਾਂ ਦਾ?
ਹਾਂਜੀ, ਉਹਦੇ ਨਾਲ ਨੁਕਸਾਨ ਤਾਂ ਹੈ ਹੀ ਹੈ। ਜਿੱਦਾਂ ਮੌਸਮ ਦੇ ਵਿੱਚ ਜਿਹੜੀ ਠੰਡਕ ਹੋਣੀ ਚਾਹੀਦੀ ਨਾ, ਕਣਕ ਦੀ ਬਿਜਾਈ ਲਈ ਵੀ ਜ਼ਰੂਰੀ ਆ।
ਹਾਂਜੀ।
ਮਟਰਾਂ ਦੀ ਲੁਆਈ ਵੇਲੇ ਵੀ ਉਹ ਜ਼ਰੂਰੀ ਹੁੰਦੀ ਆ।
ਹਾਂਜੀ।
ਤੇ ਮੀਂਹ ਪੈਣ ਨੂੰ ਕਾਫੀ ਸਮਾਂ ਹੋ ਗਿਆ ਮੀਂਹ ਪਏ ਨੂੰ, ਇਸ ਕਰਕੇ ਜਿਹੜਾ ਆ ਉਹ ਮੌਸਮ ਵੀ ਐਤਕੀ ਇਹਨਾਂ ਫਸਲਾਂ ਦੇ ਅਨੁਕੂਲ ਨਹੀਂ ਜਾਪ ਰਿਹਾ ਜੀ।
ਠੀਕ ਹੈ ਜੀ। ਅੱਗੇ ਤੋਂ ਮਤਲਬ ਅਗਲੇ ਸਾਲਾਂ ਵਿੱਚ ਮਤਲਬ ਛੋਟੇ ਕਿਸਾਨ ਨੂੰ ਸਹੂਲਤ ਮਿਲ ਸਕੇ, ਸਰਕਾਰ ਤੋਂ ਕੀ ਮੰਗ ਕਰਦੇ ਹੋ ਜਾਂ ਕੀ ਸਲਾਹ ਦਿੰਦੇ ਹੋ ਕਿ ਵੀ ਇਸ ਤਰ੍ਹਾਂ ਜਾਂ ਖੇਤੀਬਾੜੀ ਮਹਿਕਮਾ ਕੀ ਕਦਮ ਪੁੱਟੇ?
ਮੇਰੀ ਤਾਂ ਇਹੀ ਸਲਾਹ ਹੈ ਜਿੱਦਾਂ ਵੀ ਜਿਹੜੀਆਂ ਆਹ ਪਿੰਡਾਂ ਵਿੱਚ ਖੇਤੀਬਾੜੀ ਸਭਾਵਾਂ ਹੈਗੀਆਂ ਆ, ਉਹਨਾਂ ਵਿੱਚ ਮਸ਼ੀਨਰੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ।
ਠੀਕ ਹੈ ਜੀ।
ਤੇ ਪਰਾਲੀ ਸਾਂਭਣ ਲਈ, ਤੇ ਜੇਕਰ ਪਰਾਲੀ ਸਾਂਭ ਹੋ ਜਾਵੇ ਸਮੇਂ ਸਿਰ ਤਾਂ ਫਿਰ ਛੋਟੇ ਕਿਸਾਨਾਂ ਨੂੰ ਵੱਧ ਤੋਂ ਵੱਧ ਲਾਭ ਹੋ ਸਕਦਾ ਇਸ ਚੀਜ਼ ਦੇ ਨਾਲ।
ਠੀਕ ਹੈ ਜੀ।
ਤੇ ਸਰਕਾਰੀ ਤੌਰ ਤੇ ਇਹ ਮਤਲਬ ਜ਼ਰੂਰੀ ਆ ਕਿ ਸਹਿਕਾਰੀ ਸਭਾਵਾਂ ਨੂੰ ਮਜ਼ਬੂਤ ਕੀਤਾ ਜਾਵੇ ਤੇ ਉੱਥੇ ਮਸ਼ੀਨਰੀ ਜਿਹੜੀ ਉਪਲਬਧ ਕਰਵਾਈ ਜਾਵੇ।
ਜੇ ਗੱਲ ਕੀਤੀ ਜਾਵੇ ਪੰਜਾਬ ਦੇ ਕਿਸਾਨਾਂ ਦੀ, ਆਪਣੇ ਇਲਾਕੇ ਦੇ ਕਿਸਾਨਾਂ ਦੀ, ਤਾਂ ਮਤਲਬ ਛੋਟੀ ਖੇਤੀ ਕਰਨ, ਥੋੜ੍ਹੀ ਘੱਟ ਜ਼ਮੀਨ 'ਚ ਖੇਤੀ ਕਰਨ ਵਾਲੇ ਕਿਸਾਨਾਂ ਦੀ ਗਿਣਤੀ ਇਸ ਵੇਲੇ ਵੱਧ ਗਈ ਹੈ, ਲਗਾਤਾਰ ਵੱਧ ਰਹੀ ਹੈ ਪਰਿਵਾਰ ਵੱਡੇ ਹੋਣ ਕਰਕੇ, ਜਾਂ ਵੱਡੇ ਜ਼ਿਮੀਂਦਾਰਾਂ ਦੀ ਗਿਣਤੀ ਵੱਧ ਆ, ਜੇ ਐਵਰੇਜ ਗੱਲ ਕੀਤੀ ਜਾਵੇ?
ਸਾਡਾ ਜਿਹੜਾ garhshankar ਦਾ ਇਲਾਕਾ ਹੈ ਜੀ, ਉਹਦੇ ਵਿੱਚ ਕੁਛ ਜਿੱਦਾਂ ਬਹੁਤ ਜ਼ਿਆਦਾ ਜ਼ਮੀਨਾਂ ਵਾਲੇ ਕਿਸਾਨ ਨਹੀਂ ਹੈਗੇ।
ਠੀਕ ਹੈ ਜੀ।
ਐਵਰੇਜ ਮੱਧ ਵਰਗ ਜਾਂ ਉਹ ਤੋਂ ਥੱਲੇ ਵਾਲੀ ਸ਼੍ਰੇਣੀ ਆਪਾਂ ਕਹਿ ਸਕਦੇ ਹਾਂ।
ਠੀਕ ਹੈ ਜੀ।
ਤੇ ਉਹਨਾਂ ਨੂੰ ਹਾਂ, ਛੋਟੇ ਕਿਸਾਨਾਂ ਦੀ ਗਿਣਤੀ ਜ਼ਿਆਦਾ ਹੈ ਜੀ।
ਗਿਣਤੀ ਜ਼ਿਆਦਾ ਵਾ।
ਉੱਪਰੋਂ ਬਹੁਤ ਸਾਰੇ ਕਿਸਾਨ ਆ ਜਿਹੜੇ, ਹਾਂ, ਠੇਕੇ ਤੇ ਜ਼ਮੀਨ ਲੈ ਕੇ ਜਿਹੜੇ ਖੇਤੀ ਕਰਦੇ ਆ, ਤੇ ਠੇਕੇ ਦੇ ਰੇਟ ਵੀ ਦਿਨ ਪ੍ਰਤੀ ਦਿਨ ਵੱਧ ਰਹੇ ਆ। ਜ਼ਿਆਦਾਤਰ ਪ੍ਰਵਾਸੀ ਭਾਰਤੀਆਂ ਦਾ ਇਹ ਇਲਾਕਾ ਹੈਗਾ।
ਠੀਕ ਹੈ ਜੀ।
ਤੇ ਪ੍ਰਵਾਸੀ ਭਾਰਤੀ ਬਾਹਰ ਰਹਿੰਦੇ ਆ ਤੇ ਆਪਣੀਆਂ ਜ਼ਮੀਨਾਂ ਜਿਹੜੀਆਂ ਉਹ ਠੇਕੇ ਤੇ ਦੇ ਜਾਂਦੇ ਆ।
NRIs ਨੇ ਮਤਲਬ ਆਪਣੀਆਂ ਜਿਹੜੀਆਂ ਜ਼ਮੀਨਾਂ ਠੇਕੇ ਤੇ ਦਿੱਤੀਆਂ ਹੋਈਆਂ ਜ਼ਿਆਦਾਤਰ।
ਹਾਂਜੀ, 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 ਬਿਲਕੁਲ ਠੇਕੇ ਤੇ ਦਿੱਤੀਆਂ ਹੋਈਆਂ ਜੀ।
ਠੇਕੇ ਤੇ ਲਏ ਆ ਤੇ ਉਹਨਾਂ ਨੂੰ ਤਾਂ ਫਿਰ ਹੋਰ ਨੁਕਸਾਨ ਹੋਇਆ ਨਾ, ਕੋਈ ਠੇਕਾ ਵੀ ਦੇਣਾ ਵਾ ਤੇ ਉੱਪਰੋਂ ਫਸਲ ਵੀ ਨਹੀਂ ਹੋਈ।
ਹਾਂ, ਉਹ ਤਾਂ ਹਰੇਕ ਸਾਲ ਖੜਾ ਹੀ ਆ ਜੀ ਪੈਸੇ, ਉਹ ਤਾਂ ਉਹਨਾਂ ਨੂੰ ਦੇਣੇ ਹੀ ਪੈਣੇ ਆ, ਜਿੰਨਾ ਵੀ ਕਿਸੇ ਦਾ ਤੈਅ ਹੋਇਆ, ਮਤਲਬ ਉਹ ਠੇਕਾ ਹਰੇਕ ਸਾਲ ਥੋੜਾ ਥੋੜਾ ਵੱਧਦਾ ਹੀ ਜਾ ਰਿਹਾ।
ਠੀਕ ਆ ਜੀ। ਤੇ ਇਸ ਵੇਲੇ ਜ਼ਮੀਨੀ ਹਕੀਕਤ ਦੀ ਗੱਲ ਕੀਤੀ ਜਾਵੇ ਤਾਂ ਪਰਾਲੀ ਤਕਰੀਬਨ ਹੁਣ ਖਤਮ ਹੋ ਚੁੱਕੀ ਹੈ ਜਾਂ ਹਲੇ ਪਈ ਖੇਤਾਂ 'ਚ?
ਪਰਾਲੀ ਜਿਨ੍ਹਾਂ ਕਿਸਾਨਾਂ ਤੱਕ ਮਸ਼ੀਨਰੀ ਮਤਲਬ ਗੰਢਾਂ ਬੰਨ੍ਹਣ ਵਾਲੀ ਨਹੀਂ ਪਹੁੰਚ ਸਕੀ, ਉਹਨਾਂ ਨੇ ਫਿਰ ਆਪਣੇ ਲੈਵਲ ਤੇ ਹੀ, ਕਿਸੇ ਨੇ ਖੇਤਾਂ ਦੀਆਂ ਗੋਹਰੀਆਂ 'ਚ ਕੱਢ ਕੇ ਰੱਖੀ ਹੋਈ, ਆਪਣੇ ਖੇਤਾਂ ਦੇ ਕੋਨਿਆਂ ਤੇ ਕੱਢ ਕੇ ਰੱਖੀ ਹੋਈ, ਕਈਆਂ ਨੇ ਸੜਕਾਂ ਦੇ ਆਲੇ ਦੁਆਲੇ ਵੀ ਰੱਖੀ ਹੋਈ ਆ।
ਠੀਕ ਹੈ ਜੀ।
ਤੇ ਇਸ ਕਰਕੇ ਮਤਲਬ ਹਜੇ ਵੀ ਮੇਰੇ ਹਿਸਾਬ ਦੇ ਨਾਲ 30% ਜਿਹੜਾ ਹਿੱਸਾ ਹੈ ਉਹ ਕਣਕ ਦੀ ਬਿਜਾਈ ਤੋਂ ਰਹਿੰਦਾ ਹੈ।
ਬਲਕਿ ਖੇਤ ਹਲੇ ਬਿਜਾਈ ਤੋਂ ਵਾਂਝੇ ਪਏ ਆ।
ਹਾਂਜੀ, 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 ਬਿਲਕੁਲ।
ਠੀਕ ਹੈ ਜੀ। ਤੀਰਥ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਠੀਕ ਹੈ ਜੀ ਸ਼ੇਰੂ ਜੀ, ਧੰਨਵਾਦ ਜੀ, ਧੰਨਵਾਦ।
ਹੁਣ ਗੱਲ ਕਰਾਂਗੇ ਇਲਾਕੇ ਦੇ ਛੋਟੇ ਕਿਸਾਨਾਂ ਦੇ ਮਸਲਿਆਂ ਨੂੰ ਬਰੀਕੀ ਨਾਲ ਜਾਣਨ ਵਾਲੇ ਜਵਿੰਦਰ ਸਿੰਘ ਸਿੰਬਲੀ, ਜੋ ਕਿ ਲੋਕ ਆਗੂ ਵੀ ਹਨ।
ਸਵਾਗਤ ਹੈ ਜਵਿੰਦਰ ਜੀ ਤੁਹਾਡਾ ਸਭ ਤੋਂ ਪਹਿਲਾਂ ਜੀ।
ਹਾਂਜੀ ਸੋਰੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਮਹਾਰਾਜ।
ਮੈਂ ਕਿਹਾ ਅੱਜ ਆਪਾਂ ਗੱਲ ਤੁਹਾਡੇ ਨਾਲ ਕਰਨੀ ਸੀ ਕਿ ਜਿਹੜਾ ਆਪਣੇ ਇਲਾਕੇ ਵਿੱਚ ਛੋਟਾ ਫਾਰਮਰ ਆ, ਪਰਾਲੀ ਦੀ ਸਾਂਭ ਸੰਭਾਲ ਦੀ ਵਿਵਸਥਾ ਸਰਕਾਰ ਵੱਲੋਂ ਜੋ ਕੀਤੀ ਗਈ ਸੀ, ਉਹਦੇ ਪ੍ਰਬੰਧ ਕਿਹੋ ਜਿਹੇ ਰਹੇ ਜੀ?
ਸਰ ਬੇਨਤੀ ਆ ਵੀ ਪ੍ਰਬੰਧ ਤਾਂ ਚਲੋ ਸਰਕਾਰ ਨੇ ਕੀਤੇ ਆ ਤੇ ਸਰਕਾਰ ਕਰਦੀ ਆ, ਪਰ ਜਿਹੜੇ ਛੋਟੇ ਕਿਸਾਨਾਂ ਤੱਕ ਪਹੁੰਚਣਾ ਬਹੁਤ ਔਖਾ ਆ, ਤਾਂ ਕਿ ਵੱਡੇ ਕਿਸਾਨਾਂ ਤੱਕ ਜਿਹੜੀ ਹੁੰਦੀ ਉਹ ਪਹਿਲ ਹੁੰਦੀ ਆ, ਛੋਟੇ ਕਿਸਾਨਾਂ ਨੂੰ ਦੂਜੇ ਨੰਬਰ ਤੇ ਰੱਖਿਆ ਜਾਂਦਾ ਜੀ।
ਤੇ ਜਿਹੜੀ ਹੈਗੀ ਆ ਇਹਨਾਂ ਦੀ ਛੋਟੇ ਕਿਸਾਨ ਦੀ, ਫਾਰਮਰਸ ਦੀ, ਮਤਲਬ ਸਾਂਭੀ ਗਈ ਆ ਜਾਂ ਨਹੀਂ?
ਪਰਾਲੀ ਨਹੀਂ, ਬਹੁਤ ਔਖੀ ਸਾਂਭੀ ਗਈ ਆ। ਕੁਛ ਉਹਨਾਂ ਨੇ ਆਪ ਕੱਢ ਕੁੱਢ ਕੇ ਬਾਹਰ ਲਾਈ ਜੀ, ਏਦਾਂ ਕਰ ਕੁਰ ਕੇ ਕੀਤੀਆਂ ਜੀ, ਬਹੁਤ ਔਖਾ ਸੀਗਾ।
ਜਿਹੜੀ ਪਰਾਲੀ ਇਹ ਹੁਣ ਨਹੀਂ ਸੰਭਾਲੀ ਗਈ, ਇਹਦੇ ਨਾਲ ਕਣਕ ਦੀ ਬਿਜਾਈ ਤੇ ਕਣਕ ਦੀ ਮਤਲਬ ਜਿਸ ਜਾਂ ਮਟਰਾਂ ਦੀ ਜਾਂ ਆਲੂਆਂ ਦੀ, ਤਿੰਨਾਂ ਫਸਲਾਂ ਤੇ ਕੀ ਪ੍ਰਭਾਵ ਪਿਆ ਜੀ ਇਹਦਾ?
ਇਹਦੇ ਵਿੱਚ ਜਿਹੜੇ ਮਟਰ ਆ ਜੀ, ਤੁਸੀਂ ਮੌਕੇ ਤੇ ਦੇਖ ਸਕਦੇ ਆ, ਮਟਰਾਂ ਨੂੰ ਤਾਂ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਆ। ਮਟਰ ਤਾਂ ਬਿਲਕੁਲ ਹੋਏ ਨਹੀਂ ਜੀ ਐਤਕੀ। ਜਿਹੜੇ ਸਾਫ਼ ਖੇਤ ਸੀਗੇ ਜਾਂ ਮੱਕੀ ਵਾਲੇ ਸੀਗੇ, ਉਹਨਾਂ ਵਿੱਚ ਖੇਤ ਮਟਰ ਵਧੀਆ ਹੋਏ ਮਾੜੇ ਮੋਟੇ, ਤੇ ਇਹਦੇ ਵਿੱਚ ਤਾਂ ਮਟਰ ਬਹੁਤ ਜ਼ਿਆਦਾ ਮਾੜੇ ਹੁੰਦੇ ਪਰਾਲੀ ਦੇ ਕਾਰਨ ਜੀ, ਫਸਲ ਨਹੀਂ ਹੁੰਦੀ ਪਰਾਲੀ ਦੇ ਕਾਰਨ।
ਜਿਹੜੀ ਪਰਾਲੀ ਜਿਹੜੀ ਸਿੱਧੀ ਜਿਹੜੇ ਖੇਤਾਂ 'ਚ ਵਾਹ ਦਿੰਦਾ ਜ਼ਿਮੀਂਦਾਰ, ਉਸ ਤੋਂ ਬਾਅਦ ਜੇ ਮਟਰ ਦੀ ਬਿਜਾਈ ਕਰਦੇ ਆ ਤਾਂ ਮਟਰ ਦੀ ਫਸਲ ਨਹੀਂ ਹੁੰਦੀ, ਇਹੀ ਕਹਿਣਾ ਚਾਹੁੰਦੇ ਹੋ?
ਨਹੀਂ, ਹਾਂਜੀ, ਨਹੀਂ ਹੁੰਦੀ, ਫਸਲ ਨਹੀਂ ਹੁੰਦੀ ਜੀ। ਮਟਰ ਐਤਕੀ ਬਹੁਤ ਰੱਖੋ ਵੀ 20% ਹੀ ਨਿਕਲੇ ਆ ਜੀ।
ਤੇ ਜਿਹੜੇ ਪਰਾਲੀ ਦੇ ਢੇਰ ਲੱਗੇ ਰਹਿ ਗਏ ਤਾਂ ਉਹਨਾਂ ਵਿੱਚ ਜਿੱਦਾਂ ਆਮ ਤੌਰ ਤੇ ਕਿਸਾਨ ਦੁਖੀ ਹੋ ਜਾਂਦੇ ਚੂਹਿਆਂ ਤੋਂ, ਚੂਹੇ ਵਗੈਰਾ ਆ ਜਾਂਦੇ, ਉਹਨਾਂ ਦਾ ਕੀ ਪ੍ਰਭਾਵ, ਮਤਲਬ ਕਿਹੜੀ ਕਿਹੜੀ ਫਸਲ ਤੇ ਮਰ ਰਹੀ ਜੀ ਚੂਹਿਆਂ ਦੀ?
ਸਰ ਬੇਨਤੀ ਆ ਵੀ ਜਿੱਦਾਂ ਜਿਹੜੀ ਇਹ ਪਰਾਲੀ ਆ ਨਾ, ਪਿਛਲੇ ਸਾਲਾਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਬੀਜ ਕੇ ਦੇਖੀ ਲੋਕਾਂ ਨੇ, ਛੱਟੇ ਦੇ ਕੇ ਉੱਪਰ ਕਟਰ ਦੇ ਨਾਲ ਪਰਾਲੀ ਉਹਨਾਂ ਨੇ ਕੱਟੀ ਜਿੱਦਾਂ ਉੱਪਰ ਹਨਾ।
ਹਾਂਜੀ, ਇਹ ਪਿਛਲੇ ਸਾਲ?
ਪਿਛਲੇ ਸਾਲਾਂ, ਹਾਂਜੀ ਹਾਂਜੀ, ਇਹ ਸਾਡਾ ਖੁਦ ਦਾ ਤਜਰਬਾ ਪਿੰਡਾਂ ਦਾ। ਪਰ ਸਾਡੇ ਚੂਹਾ ਇੰਨਾ ਵੱਧ ਚੁੱਕਾ ਸੀ, ਇੰਨਾ ਵੱਧ ਗਿਆ ਨਾ ਜਿਹਦਾ ਕੋਈ ਅੰਤ ਹੀ ਨਹੀਂ। ਉਸ ਤੋਂ ਬਾਅਦ ਇੱਕ ਤੇ ਇਹ ਪਰਾਲੀ ਰਲ ਗਈ, ਉਸ ਤੋਂ ਬਾਅਦ ਚੂਹੇ ਨੂੰ ਬਚਣ ਦੇ ਲਈ ਜਦੋਂ ਕਣਕ ਦੀ ਨਾੜ ਆ ਉਹ ਵੀ ਵਿੱਚ ਖੇਤਾਂ ਦੇ ਰਹਿ ਗਈ ਜੀ।
ਠੀਕ ਹੈ।
ਤੇ ਜਦੋਂ ਲੋਕਾਂ ਨੇ ਮੱਕੀ ਬੀਜੀ ਆ ਨਾ, ਤੇ ਸਾਡੇ ਪਿੰਡ ਮੱਕੀ ਹੋਈ ਨਹੀਂ ਬਿਲਕੁਲ, ਨਾਲ ਬੀਜਦੇ ਸਾਰੇ ਮੱਕੀ ਸਾਰੀ ਚੂਹੇ ਚੁੱਗ ਗਏ ਖੇਤਾਂ ਦੇ ਖੇਤ। ਜਿੱਦਾਂ ਮੈਂ ਤੁਹਾਨੂੰ ਆਪਣੇ ਲਾਗੇ ਲਾਗੇ ਜੈਨਪੁਰ, ਬੜਬਾ, ਭਗੌੜਾ, ਸਿੰਬਲੀ, ਸਾਡੇ ਆ ਨਾਜਰਪੁਰ ਪੈਂਦਾ, ਸਾਡੇ ਆਹ ਧਮਾਈ ਪੈਂਦਾ, ਚੱਕ ਗੁਰੂ ਪੈਂਦਾ ਜੀ, ਬਗਾਪੁਰ ਪੈਂਦਾ, ਇਹਨਾਂ ਪਿੰਡਾਂ ਦੇ ਵਿੱਚ ਤਾਂ ਮੈਕਸੀਮਮ ਚੂਹੇ ਸਾਰੀ ਚੁੱਗ ਹੈ ਜੀ, ਜਿੱਦਾਂ ਮੱਕੀ ਜਿਹੜੀ ਸੀ।
ਜਿਹੜਾ ਮੱਕੀ ਦਾ ਬੀਜ ਅਸੀਂ ਬੀਜਦੇ ਆ, ਮਤਲਬ ਉਹ ਬੀਜ ਨੂੰ ਚੁੱਕ ਕੇ ਖਾ ਗਏ ਹਨਾ?
ਹਾਂਜੀ ਹਾਂਜੀ, ਖੇਤ ਬਿਲਕੁਲ ਰੜੇ ਰਹਿ ਗਏ ਜੀ, ਸਾਫ਼ ਹੋ ਗਏ ਖੇਤ ਬਿਲਕੁਲ।
Okay okay.
ਚੂਹਾ ਬਹੁਤ ਵਾਧਾ ਇਹਦੇ ਨਾਲ। ਹਾਂਜੀ, ਚੂਹੇ ਦਾ ਤਾਂ ਬਹੁਤ ਵਾਧਾ ਹੁੰਦਾ ਪਰਾਲੀ ਦੇ ਵਿੱਚ ਜੀ।
ਫਿਰ ਹੁਣ ਚੂਹਿਆਂ ਦੇ ਹਮਲੇ ਤੋਂ ਕਿੱਦਾਂ ਬਚਿਆ ਫਾਰਮਰ ਜੀ?
ਨਹੀਂ ਬਚਦਾ ਜੀ, ਦਵਾਈ ਪਾ ਪਾ ਲੋਕੀ ਅੱਕ ਗਏ ਜੀ, ਨਹੀਂ ਬਚਦਾ, ਬਹੁਤ ਜ਼ਿਆਦਾ ਚੂਹਾ ਸਾਡੇ ਤਾਂ ਬਹੁਤ ਜ਼ਿਆਦਾ ਵੱਧ ਗਿਆ ਜੀ ਚੂਹਾ।
ਤੇ ਹੁਣ ਜਿਹੜੀ ਕਣਕ ਦੀ ਬਿਜਾਈ ਹੈ, ਜਿਹੜਾ ਕਿ ਸੀਜ਼ਨ ਚੱਲਦਾ ਪਿਆ, ਜੋ ਯੂਨੀਵਰਸਿਟੀ ਵੀ ਇਹੀ ਦੱਸਦੀ ਹੈ ਕਿ ਨਵੰਬਰ ਦੇ ਅੱਧ ਤੱਕ ਬੀਜ ਹੋ ਜਾਣੀ ਚਾਹੀਦੀਆਂ ਸੀਗੀਆਂ, ਤੇ ਉਹਦਾ ਕਿਸ ਤਰ੍ਹਾਂ ਮਤਲਬ ਲੱਗਦਾ ਪਿਆ ਜੀ ਕਿ ਮਤਲਬ ਫਸਲ ਬੀਜ ਹੋ ਜਾਏਗੀ ਕਣਕ ਦੀ ਪ੍ਰੋਪਰ ਜਾਂ ਥੋੜਾ ਪ੍ਰਭਾਵ ਪਵੇਗਾ ਜੀ?
ਦੇਖੋ ਜੀ, ਜਿਹੜਾ ਚਾਹੇ ਵੱਡਾ ਚਾਹੇ ਛੋਟਾ ਕਿਸਾਨ ਇਹਦੇ ਵਿੱਚ ਫਸ ਗਿਆ ਜੀ। ਜੇ ਤਾਂ ਕਿਸਾਨ ਇਹ ਰੌਣੀ ਕਰ ਦਿੰਦਾ ਜੀ ਤਾਂ ਵੀ ਫਸ ਜਾਂਦਾ, ਜ਼ਿਆਦਾ ਲੇਟ ਹੋ ਜਾਂਦੀ ਆ।
ਠੀਕ ਹੈ।
ਦੂਜੇ ਨੰਬਰ ਤੇ ਕਿਸਾਨ ਨੇ ਇਹ ਕੰਮ ਕੀਤਾ ਵੀ ਸੁੱਕੀ ਜ਼ਮੀਨ ਨੂੰ ਬੀਜਿਆ, ਕਣਕ ਬੀਜੀ ਆ, ਬਾਅਦ ਦੇ ਵਿੱਚ ਪਾਣੀ ਲਾਇਆ, ਉਹਦੇ ਨਾਲ ਵੀ ਕਣਕ ਪ੍ਰਭਾਵਿਤ ਹੁੰਦੀ ਆ ਜੀ, ਬਹੁਤ ਪ੍ਰਭਾਵਿਤ ਹੁੰਦੀ ਇਹਦੇ ਨਾਲ।
ਨਹੀਂ, ਜੇ ਗੱਲ ਐਤਕੀ ਬਾਰਿਸ਼ਾਂ ਦੀ ਕੀਤੀ ਜਾਵੇ, ਅੱਗੇ ਹਰ ਸਾਲ ਜਿਸ ਤਰ੍ਹਾਂ ਦੀਵਾਲੀ ਦੇ ਆਸੇ-ਪਾਸੇ ਮੀਂਹ ਪੈ ਜਾਂਦੇ ਸੀ, ਐਤਕੀ ਕੁਦਰਤੀ ਤੌਰ ਤੇ ਵਰਖਾ ਹੋਈ ਨਹੀਂ, ਤਾਂ ਇਹਦਾ ਵੀ ਕੋਈ ਪ੍ਰਭਾਵ ਪਿਆ ਜੀ?
ਹਾਂਜੀ। ਹਾਂਜੀ, ਇਹਦਾ ਹੈਗਾ ਜੀ, ਬਹੁਤ ਜ਼ਿਆਦਾ ਆ, ਵਾਤਾਵਰਨ ਦਾ ਹੈਗਾ, ਥੱਲੇ ਜ਼ਮੀਨ ਦਾ ਫਰਕ ਪੈ ਜਾਂਦਾ ਜੀ, ਉਹੀ ਸਾਰਾ ਇਹਦੇ ਨਾਲ ਅਪਸੈਟ ਹੋ ਜਾਂਦਾ ਜੀ ਜ਼ਮੀਨ ਦਾ। ਤੁਸੀਂ ਜੇ ਰੌਣੀ ਕਰਕੇ ਬੀਜਣੀ ਆ, ਸੁੱਕੀ ਬੀਜਣੀ, ਇਹਦੇ ਨਾਲ ਫਸਲ ਨੂੰ ਪ੍ਰਭਾਵ ਪੈਣਾ ਹੀ ਪੈਣਾ ਆ ਜੀ, ਬਹੁਤ ਜ਼ਿਆਦਾ ਇਹਦਾ ਝਾੜ ਦਾ ਫਰਕ ਪੈਂਦਾ ਜੀ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਇਸ ਵੇਲੇ?
ਸਰਕਾਰ ਕੋਲੋਂ ਮੰਗ ਤਾਂ ਇਹ ਕਰਦੇ ਆ, ਸਰਕਾਰਾਂ ਚਲੋ ਇਹ ਵਾਅਦੇ ਤਾਂ ਕਰੀ ਕਰੀ ਜਾਂਦੀਆਂ, ਦਾਅਵੇ ਵਾਅਦੇ ਸਾਰਾ ਕੁਝ ਕਰਦੀਆਂ, ਪਰ ਉਹ ਜਿੱਦਾਂ ਤੁਸੀਂ ਕਹ ਲਓ ਵੀ ਜ਼ਮੀਨੀ ਤੌਰ ਤੇ 100 ਦੇ ਵਿੱਚੋਂ 5% ਹੀ ਦੀਦਾ ਜੀ, ਬਹੁਤਾ ਨਹੀਂ ਦੀਦਾ। ਇਹ ਸਰਕਾਰਾਂ ਨੂੰ ਬਹੁਤ ਵੱਡਾ ਧਿਆਨ ਦੇਣਾ ਚਾਹੀਦਾ ਇਹਦੇ ਵਿੱਚ, ਕਿਉਂ ਕਿਸਾਨ ਤਾਂ ਹਰ ਜਗ੍ਹਾ ਫਸਿਆ ਆ ਜੀ।
ਠੀਕ ਹੈ ਜੀ।
ਕਿਸਾਨ ਰੱਖੋ ਤੁਸੀਂ ਬੀਜਣ ਤੋਂ ਲੈ ਕੇ ਵੇਚਣ ਤੱਕ ਕਿਸਾਨ ਜਿਹੜਾ ਉਹ ਫਸਿਆ ਪਿਆ, ਇਹਨੂੰ ਸਰਕਾਰ ਨੂੰ ਕੱਢਣਾ ਚਾਹੀਦਾ ਕਿਸੇ ਨਾ ਕਿਸੇ ਤਰੀਕੇ, ਕੋਈ ਵੀ ਸਰਕਾਰ ਹੋਵੇ ਬਾਂਹ ਫੜਨੀ ਚਾਹੀਦੀ ਜੀ।
ਬਿਲਕੁਲ ਬਿਲਕੁਲ ਠੀਕ ਗੱਲ ਤੁਹਾਡੀ। ਜਿਹੜੀ ਫਸਲ ਨੂੰ ਬੀਜਣ ਤੋਂ ਲੈ ਕੇ ਵੇਚਣ ਤੱਕ ਕਿਸਾਨ ਪਰੇਸ਼ਾਨ ਰਹਿੰਦਾ ਵਾ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਕਿਸਾਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ।
ਹਾਂਜੀ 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 ਹਾਂਜੀ
ਤੇ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਫਿਰ ਸਾਨੂੰ ਕਿਤੇ ਮਿਲਿਆ ਤਾਂ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ।
ਬਹੁਤ ਬਹੁਤ ਹਾਂ, ਬਹੁਤ ਬਹੁਤ ਸ਼ੋਰੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵੱਡੇ ਉਪਰਾਲੇ ਕਰਦੇ ਆ। ਚਲੋ ਇਹ ਕਿਸਾਨਾਂ ਦਾ ਇਦਾਂ ਮਾੜਾ ਮੋਟਾ ਵੀ ਕਰੀ ਜਾਓ ਜੀ, ਉਹਦੇ ਨਾਲ ਚਲੋ ਸਰਕਾਰਾਂ ਦੇ ਕੰਨ ਖੁੱਲ ਜਾਂਦੇ ਆ ਥੋੜੇ ਬਹੁਤੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਧੰਨਵਾਦ, ਧੰਨਵਾਦ।